ਬਟਾਲਾ ਚੇਕ ਕੋ ਪੁਰਾਣੇ 2 ਮੰਜ਼ਿਲਾ ਮਕਾਨ ਦੀ ਛੱਤ ਡਿੱਗਣ ਨਾਲ ਹੋਇਆ ਵੱਡਾ ਨੁਕਸਾਨ ਪਰਿਵਾਰ ਦੇ ਜੀਅ ਨੇ ਭੱਜ ਕੇ ਬਚਾਈ ਜਾਨ ਬਟਾਲਾ ਦੇ ਕਾਦੀ ਹਟੀ ਇਲਾਕੇ 'ਚ ਬੀਤੇ ਦਿਨੀ ਹੋਈ ਬਰਸਾਤ ਦੇ ਚਲਦੇ ਇੱਕ ਪੁਰਾਣਾ ਦੋ ਮੰਜ਼ਿਲਾ ਮਕਾਨ ਦੀ ਛੱਤ ਡਿੱਗਣ ਨਾਲ ਪੂਰਾ ਮਕਾਨ ਟੇ ਟੇਰੀ ਹੋ ਗਿਆ ਉੱਥੇ ਹੀ ਮਕਾਨ ਦੇ ਮਾਲਕਾਂ ਨੇ ਦੱਸਿਆ ਕਿ ਉਹਨਾਂ ਦਾ ਮਕਾਨ ਬਹੁਤ ਪੁਰਾਣਾ ਅਤੇ ਕੱਚਾ ਸੀ ਅਤੇ ਜੋ ਬੀਤੇ ਦਿਨੀ ਬਰਸਾਤ ਹੋਇਆ ਹੈ ਉਸ ਨਾਲ ਉੱਪਰਲੀ ਛੱਤ ਟੇ ਟੇਰੀ ਹੋ ਗਈ ਅਤੇ ਅਤੇ ਦੇਖਦੇ ਦੇਖਦੇ ਹੀ ਦੇਰ ਰਾਤ ਮਕਾਨ ਦੀ ਛੱਤ ਇੱਕਦਮ ਡਿੱਗ ਗਈ ਜਦ ਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਘਰ 'ਚੋਂ ਬੜੀ ਮੁਸ਼ਕਲ ਨਾਲ ਘਰ 'ਚੋਂ ਬਾਹਰ ਨਿਕਲ ਜਾਨ ਬਚਾਈ ਲੇਕਿਨ ਉਹਨਾਂ ਦਾ ਸਾਰਾ ਸਾਮਾਨ ਮਲਬੇ ਹੇਠ ਦਬ ਗਿਆ ਹੈ ਉੱਥੇ ਹੀ ਭੀੜਤ ਪਰਿਵਾਰ ਜ਼ਿਲ੍ਹਾ ਪ੍ਰਸ਼ਾਸਨ ਐਨ ਆਰ ਆਈ ਵੀਰਾਂ ਅਤੇ ਸਮਾਜ ਸੇਵੀ ਜਿੱਥੇ ਬੰਦਿਆਂ ਨੂੰ ਮਦਦ ਦੀ ਗੁਹਾਰ ਲਗਾ ਰਹੇ ਹਨ ਕੀ ਨਾਮ ਤੁਹਾਡਾ ਮੇਰਾ ਨਾਮ ਅਜੀਤ ਕੁਮਾਰ ਸੋਨੂੰ ਇਹ ਕੀ ਹੋਇਆ ਤੁਹਾਡੇ ਇਹ ਜੀ ਰਾਤ 1.5 ਵਜੇ ਦੀ ਗੱਲ ਹੈ ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਜਿਹੜੀ ਛੱਤ ਛੱਤ ਪੇਟ ਤੇ ਨਹੀਂ ਕਿਸੇ ਨੂੰ ਲੱਗੀ ਕਿਸੇ ਨੂੰ ਨਹੀਂ ਉਹ ਨਹੀਂ ਉਹ ਲੱਗੀ ਕਿਸੇ ਨੂੰ ਮਸਾ ਮਸਾ ਜਾਨ ਬਚਾਈ ਸਾਰਿਆਂ ਨੇ ਕਿੰਨਾ ਕਿ ਨੁਕਸਾਨ ਹੋਇਆ ਇਹਦੇ ਚ ਨੁਕਸਾਨ ਚ ਸਾਰੀ ਛੱਤ ਡਿੱਗ ਗਈਆਂ ਜੀ ਮੋਟਰ ਸਕੂਟਰ ਵੀ ਕੀ ਕੀ ਨੁਕਸਾਨ ਆਇਆ ਫਿਰ ਤੁਹਾਡਾ ਹਾਂਜੀ ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ ਹੋਈ ਦਾ ਸਾਰਾ ਸਕੂਟਰੀ ਵੀ ਥੱਲੇ ਆ ਸਿਲੰਡਰ ਵੀ ਥੱਲੇ ਆ ਹੋਰ ਜੋ ਖਾਣ ਪੀਣ ਦਾ ਸਮਾਨ ਸਭ ਥੱਲੇ ਆ ਸਾਰਾ ਘਰ ਦਾ ਜ਼ਰੂਰੀ ਸਮਾਨ ਸਭ ਮੇਰੀ ਮਸ਼ੀਨਾ ਵੀ ਇਹਦੇ ਵਿੱਚ ਹੋ ਗਈਆਂ ਥੱਲੇ ਤੇ ਕੰਮ ਕਾਜ ਕਰਦੇ ਮੇਰਾ ਟੇਲਰ ਦਾ ਕੰਮ ਜੀ ਜਦੋਂ ਡਿੱਗੀ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ ਹਾਂਜੀ ਆਵਾਜ਼ ਆਂਦੀ ਥੋੜੀ ਥੋੜੀ ਪਹਿਲੇ ਆਵਾਜ਼ ਆਂਦੀ ਫਿਰ ਯਕ ਤੂੰ ਡਿੱਗੀ ਤੇ ਫੜਾਫੜ ਜਾਨ ਬਚਾਈ ਬਾਹਰ ਜਾ ਕੇ ਪਰਿਵਾਰ ਚ ਕੋਣ ਕੋਣ ਤੁਹਾਡੇ ਸਾਡੇ ਪ੍ਰਜਾ ਪ੍ਰਵਾਟ ਸਾਰੇ ਨੌਜੀ ਹੈਗੇ ਜੀ ਬੱਚੇ ਸਮੇਤ ਵੀ ਅਸੀਂ ਗਏ ਆ ਤੇ ਬੜੀ ਮੁਸ਼ਕਲ ਬਾਅਦ ਨਾ ਮਤਲ ਨਿਕਲੇ ਆ ਇਹ ਕੱਚੀਆਂ ਹੀ ਗੰਦਾ ਤਾਂ ਡੀ ਜੜੀ ਹੈ ਹਾਂਜੀ ਕੱਚੀਆਂ ਕੰਦਾ ਹੀ ਜੀ ਤੇ ਉਹ ਮੀਨ ਕਰਨ ਜਿਹੜਾ ਪਿਆ ਵਾ ਤੇ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ 60 ਪੇਡ ਨਹੀਂ ਲੱਗੀ ਕਿਸੇ ਨੇ ਇਹ ਤਾਂ ਪਿਆ ਹਾਂਜੀ ਉਹ ਬਚਾਅ ਹੋ ਗਿਆ ਜੀ ਉਹ ਤਾਂ ਸਾਡਾ ਸਾਰਾ ਸਮਾਨ ਥੱਲੇ ਆ ਗਿਆ ਪਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਹੈਗਾ ਨਿਤਨ ਮੀਨ ਕੁਮਾਰ ਕੀ ਘਟਨਾਈ ਇੱਥੇ ਤੁਹਾਡੇ ਆ ਇੱਥੇ ਸਾਰਾ ਰਾਤ ਨੂੰ ਨਾ ਬਾਰਿਸ਼ ਕਰਕੇ ਤੇ ਸਾਡਾ ਜਿਹੜਾ ਸਾਰਾ ਲੈਂਟਰ ਡਿੱਗ ਪਿਆ ਆ ਛੱਤ ਡਿੱਗ ਗਈ ਸਾਰੀ ਕੱਚੀ ਛੱਤ ਇਹ ਕਿੰਨੇ ਤੁਹਾਡਾ ਮਕਾਨ ਘਰ ਉੱਤੇ ਹੀ ਆ ਤੇ ਫਿਰ ਉੱਤੇ ਕਿਸ ਤਰ੍ਹਾਂ ਜਾਂਦੇ ਤੁਸੀਂ ਇਹ ਸਾਰਾ ਰਸਤਾ ਸਾਰਾ ਬਲੌਗ ਹੋ ਗਿਆ ਸਾਬ ਥੱਲੇ ਆ ਥੱਲੇ ਸਕੂਟਰੀ ਆ ਗਈ ਹੈ ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ ਤੇ ਉਤੋਂ ਇਥੇ ਰਸੋਈ ਹੀ ਰਸੋਈ ਜੋ ਫ੍ਰਿਜ ਮਸ਼ੀਨ ਮੈਂ ਟੋਟਲੀ ਸਾਰਾ ਸਾਮਾਨ ਥੱਲੇ ਡਿੱਗ ਪਿਆ ਸਾਰਾ ਨੱਪਿਆ ਗਿਆ ਵਿੱਚ ਇਹ ਕਾਰਨ ਕੀ ਬਰਸਾ ਮਸਾਂ ਹੀ ਬਚਾ ਦਿੱਤਾ ਬੱਚਿਆਂ ਦਾ ਸਾਰਿਆਂ ਦਾ ਕਾਰਨ ਕੀ ਬਰਸਾਤ ਦਾ ਕਰਨ ਇਹ ਬਰਸਾਤ ਕੱਚੀਆਂ ਗੰਦਾਈ ਬਰਸਾਤ ਹੀ ਕੱਚਾ ਮਕਾਨ ਹੀ